ਪਿਆਰ ਭਰੀ ਸਤਿ ਸ੍ਰੀ ਅਕਾਲ। ਸੋਸ਼ਲ ਟੀਵੀ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਸਰਕਾਰ ਨੇ ਸ਼ੁਰੂ ਕੀਤੀ ਇਹ ਵੱਡੀ ਸਕੀਮ, ਸਭ ਦੇ ਖਾਤੇ 'ਚ ਆਉਣਗੇ ਦੋ ਦੋ ਹਜ਼ਾਰ ਰੁਪਏ। ਸਕੀਮ ਦਾ ਲਾਭ ਲੈਣ ਲਈ ਅੱਜ ਹੀ ਕਰ ਲਓ ਇਹ ਕੰਮ। ਤੋਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਪੋਰਟ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਿਓ। ਤਾਂ ਤੁਹਾਨੂੰ ਮੇਨ ਅਪਡੇਟ ਉੱਤੇ ਸਿੱਧਾ ਲੈ ਚੱਲਦੇ ਹਾਂ। ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ ਕਿ ਤੁਹਾਡੇ ਖਾਤੇ 'ਚ ਆ ਰਹੇ ਹਨ ਪੀਐਮ ਮੋਦੀ ਯੋਜਨਾ ਦੇ ਦੋ ਹਜ਼ਾਰ ਰੁਪਏ, ਜੇ ਨਹੀਂ ਤਾਂ ਕਰ ਲਵੋ ਇਹ ਕੰਮ। ਹਾਂਜੀ, ਤੁਹਾਡੇ ਨਾਲ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ ਕਿ ਤੁਹਾਡੇ ਖਾਤੇ ਦੇ ਵਿੱਚ ਪੀਐਮ ਕਿਸਾਨ ਯੋਜਨਾ ਦੇ ਪੈਸੇ ਆ ਰਹੇ ਹਨ, ਜੇ ਨਹੀਂ ਤਾਂ ਧਿਆਨ ਨਾਲ ਇਹ ਖਬਰ ਜਿਹੜੀ ਆ ਜ਼ਰੂਰ ਸੁਣੋ। ਤੁਸੀਂ ਘਰ ਬੈਠੇ ਸਕੀਮ ਦਾ ਜਿਹੜਾ ਲਾਭ ਲੈ ਸਕਦੇ ਹੋ। ਜੇਕਰ ਤੁਹਾਡੀ ਕੋਈ ਕਿਸ਼ਤ ਪੈਂਡਿੰਗ ਹੈ ਤਾਂ ਤੁਹਾਨੂੰ ਬਿਨਾਂ ਕਿਤੇ ਜਾਏ ਘਰ 'ਚ ਹੀ ਮਿਲ ਜਾਵੇਗੀ। ਬਸ ਤੁਹਾਨੂੰ ਇੱਕ ਛੋਟਾ ਜਿਹਾ ਜਿਹੜਾ ਕੰਮ ਕਰਨਾ ਹੋਵੇਗਾ। ਹਾਂਜੀ, ਜਿਹੜਾ ਛੋਟਾ ਜਿਹਾ ਤੁਸੀਂ ਕੰਮ ਕਰ ਲੈਣਾ, ਅੱਗੇ ਤੁਹਾਨੂੰ ਉਹਦੇ ਬਾਰੇ ਵੀ ਆਪਾਂ ਜਾਣਕਾਰੀ ਜਿਹੜੀ ਦੇ ਦਿੰਦੇ ਹਾਂ। ਤੁਸੀਂ ਕਿਹੜਾ ਕੰਮ ਕਰਨਾ ਜੀ, ਆਪਾਂ ਅੱਗੇ ਦੱਸਦਾ ਤੁਹਾਨੂੰ। ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਸਹੂਲਤ ਦੇਣ ਲਈ ਪੀਐਮ ਕਿਸਾਨ ਨਿਧੀ ਯੋਜਨਾ ਜਿਹੜੀ ਸ਼ੁਰੂਆਤ ਕੀਤੀ ਹੋਈ ਹੈ। ਇਸ ਦੇ ਤਹਿਤ ਕਿਸਾਨਾਂ ਨੂੰ ਦੋ ਹਜ਼ਾਰ ਰੁਪਏ ਮਿਲਦੇ ਹਨ। ਹਾਲਾਂਕਿ ਪਰੇਸ਼ਾਨੀ ਇਸ ਗੱਲ ਦੀ ਹੈ, ਕੁਝ ਕਿਸਾਨਾਂ ਦੇ ਖਾਤਿਆਂ 'ਚ ਇਹ ਟ੍ਰਾਂਸਾ ਟ੍ਰਾਂਸਫਰ ਨਹੀਂ ਹੋ ਰਿਹਾ, ਜਿਸ ਕਰਕੇ ਸਮੱਸਿਆ ਦਾ ਹੱਲ ਕੱਢਣ ਲਈ ਸਰਕਾਰ ਇੱਕ ਪੋਰਟਲ ਲਾਂਚ ਕੀਤਾ ਗਿਆ, ਜਿਸ 'ਚ ਤੁਸੀਂ ਘਰ ਬੈਠੇ ਹੀ ਆਪਣੇ ਖਾਤੇ ਦੇ ਵਿੱਚ ਪੈਸੇ ਜਿਹੜੇ ਨੇ ਉਹ ਪਵਾ ਸਕਦੇ ਹੋ। ਤੇ ਜਿਹੜੇ ਤੁਸੀਂ ਕਿਵੇਂ ਕਰਨਾ, ਕੰਮ ਕਿਹੜਾ ਕਰਨਾ, ਤੁਸੀਂ ਇੱਥੇ ਦੇਖ ਸਕਦੇ ਹੋ। ਪੀਜੀ ਪੋਰਟਲ ਪੰਜਾਬ ਨਾਂ ਦੀ ਇੱਕ ਵੈਬਸਾਈਟ ਆ, ਉਹਨੂੰ ਤੁਸੀਂ ਨੇ ਖੋਲ੍ਹ ਲੈਣਾ। ਇਸ 'ਤੇ ਤੁਹਾਨੂੰ ਪੀਜੀ ਪੋਰਟਲ ਪੰਜਾਬ ਦੀ ਵੈਬਸਾਈਟ 'ਤੇ ਜਿਹੜਾ ਜਾਣਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਨੂੰ ਜਿਹੜਾ ਉੱਥੇ ਰਜਿਸਟਰ ਕਰਨਾ। ਇਸ ਦੇ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਤੁਸੀਂ ਜੋ ਮੋਬਾਇਲ ਨੰਬਰ ਦੇ ਰਹੇ ਹੋ ਤੇ ਉਹ ਮੋਬਾਇਲ ਨੰਬਰ ਚੱਲਦਾ ਹੋਣਾ ਚਾਹੀਦਾ, ਤਾਂ ਕਿ ਤੁਹਾਨੂੰ ਉਹਦੇ 'ਤੇ ਓ ਟੀ ਪੀ ਜਿਹੜਾ ਉਹ ਮਿਲ ਸਕੇ। ਇਸ ਤੋਂ ਬਾਅਦ ਤੁਹਾਨੂੰ ਲੌਜ ਪਬਲਿਕ ਗ੍ਰੀਵੈਂਸ 'ਤੇ ਜਾ ਕੇ ਜਿਹੜਾ ਕਲਿੱਕ ਕਰ ਲੈਣਾ ਤੇ ਉੱਥੇ ਸਬਮਿਟ ਕਰਨਾ। ਉਸ ਤੋਂ ਬਾਅਦ ਮੋਰ 'ਤੇ ਜਾ ਕੇ ਐਗਰੀਕਲਚਰ ਐਂਡ ਫਾਰਮਰ ਵੈਲਫੇਅਰ 'ਤੇ ਕਲਿੱਕ ਕਰਨਾ। ਇਸ ਤੋਂ ਬਾਅਦ ਮੇਨ ਕੈਟਾਗਰੀ 'ਤੇ ਜਾ ਕੇ ਪੀਐਮ ਕਿਸਾਨ ਰਿਲੇਟਡ ਇਸ਼ੂ 'ਤੇ ਕਲਿੱਕ ਕਰ ਲੈਣਾ ਤੁਸੀਂ ਨੇ। ਫਿਰ ਤੁਹਾਨੂੰ ਅਗਲੀ ਕੈਟਾਗਰੀ 'ਚ Stoppage of installment after issue of few installments ਤੇ ਕਲਿੱਕ ਕਰਨਾ ਹੋਵੇਗਾ ਤੇ ਆਪਣੇ ਜ਼ਰੂਰੀ ਦਸਤਾਵੇਜ਼ ਨੇ ਤੁਹਾਨੂੰ ਉੱਥੇ ਦੇਣੇ ਹੋਣਗੇ। ਇਸ ਤੋਂ ਬਾਅਦ ਤੁਹਾਨੂੰ ਇਸ਼ੂ ਸੋਲਵ ਜਿਹੜਾ ਹੋ ਜਾਵੇਗਾ ਤੇ ਜਿਹੜੀਆਂ ਤੁਹਾਡੀਆਂ ਪੈਂਡਿੰਗ ਕਿਸ਼ਤਾਂ ਨੇ ਉਹ ਤੁਹਾਨੂੰ ਸਾਰੀਆਂ ਜਿਹੜੀਆਂ ਨੇ ਮਿਲ ਜਾਣਗੀਆਂ। ਸੋ ਇਹ ਸੀ ਵੱਡੀ ਜਾਣਕਾਰੀ ਦੋ ਦੋ ਹਜ਼ਾਰ ਰੁਪਏ ਸਕੀਮ ਨੂੰ ਲੈ ਕੇ, ਤੇ ਉਸ ਤੋਂ ਬਾਅਦ ਤੁਹਾਡੇ ਖਾਤਿਆਂ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਜਿਹੜੇ ਉਹ ਆਉਣ ਲੱਗ ਜਾਣਗੇ।